ਇੰਤਜ਼ਾਰ ਵੀ ਤੁਹਾਨੂੰ ਕਰਨੀ ਪਈ, ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ, ਸੋ ਮੈਂ ਇਸ ਚੀਜ਼ ਦੀ ਮਾਫੀ ਵੀ ਚਾਹੁੰਦਾ। ਤੇ ਅੱਜ ਮੇਰੇ ਨਾਲ ਸਾਡੇ ਮਾਣਯੋਗ ਐਮਐਲਏ ਸਾਹਿਬ ਨਰਿੰਦਰ ਸਵਨਾ ਜੀ, ਗੋਲਡੀ ਮੁਸਾਫਿਰ ਜੀ, ਸਾਡੇ ਡਾਇਰੈਕਟਰ ਮਾਈਨਿੰਗ ਅਭਿਜੀਤ ਕਪਲੇਸ਼ ਜੀ ਤੇ ਜੀਓਲੋਜੀਕਲ ਸਰਵੇ ਆਫ ਇੰਡੀਆ ਤੋਂ ਡਾਇਰੈਕਟਰ ਮਹਾਪਾਤਰਾ ਜੀ। ਆਓ ਜੀ ਆਓ। ਗੋਲਡੀ ਕੰਬੋਜ ਜੀ ਐਮਐਲਏ ਸਾਹਿਬ, ਇਹ ਵੀ ਆ ਗਏ ਆ, ਤੇ ਬਾਕੀ ਮੈਡਮ ਡੀਸੀ ਜੀ, ਐਸਐਸਪੀ ਸਾਹਿਬ ਤੇ ਸਾਰੇ ਸਾਡੇ ਅਧਿਕਾਰੀ ਅੱਜ ਇੱਥੇ ਹਾਜ਼ਰ ਨੇ। ਸੋ ਅੱਜ ਜਿਸ ਗੱਲ ਦੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜੋ ਮਾਈਨਿੰਗ ਦਾ ਹੈ, ਰੇਤਾ ਤੇ ਬਜਰੀ ਦੋ ਚੀਜ਼ਾਂ ਦੀ ਆਪਣੇ ਮਾਈਨਿੰਗ ਜਿਹੜੀ ਅੱਜ ਤੱਕ ਹੁੰਦੀ ਸੀ। ਵੈਸੇ ਤਾਂ ਮਾਈਨਿੰਗ ਆਪਾਂ ਸ਼ੁਰੂ ਤੋਂ ਹੀ ਕਰਦੇ ਹਾਂ, ਆਜ਼ਾਦੀ ਤੋਂ ਪਹਿਲਾਂ ਵੀ ਤੇ ਆਜ਼ਾਦੀ ਤੋਂ ਬਾਅਦ ਵੀ। ਆਜ਼ਾਦੀ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਉਹ ਸਭ ਤੋਂ ਵੱਡਾ ਯੋਗਦਾਨ ਸੀ। ਤੇ ਆਜ਼ਾਦੀ ਤੋਂ ਬਾਅਦ ਜੋ ਮਾਈਨਿੰਗ, ਇੱਕ ਤੇ ਮਾਈਨਿੰਗ ਧਰਤੀ ਦੇ ਹੇਠਾਂ ਹੁੰਦੀ ਹੈ, ਇੱਕ ਧਰਤੀ ਦੇ ਉੱਪਰ ਹੁੰਦੀ ਹੈ। ਸੋ ਪੰਜਾਬ ਦੇ ਲੋਕਾਂ ਨੇ ਧਰਤੀ ਦੇ ਉੱਪਰ ਮਾਈਨਿੰਗ ਕੀਤੀ ਸੀ। ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ। ਸਾਡੇ ਪ੍ਰਧਾਨ ਮੰਤਰੀ ਜੀ ਦੂਜੇ ਦੇਸ਼ਾਂ ਤੋਂ ਅਨਾਜ ਉਧਾਰ ਮੰਗਦੇ ਸੀ, ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਧਰਤੀ ਦੇ ਉੱਪਰ ਮਾਈਨਿੰਗ ਕੀਤੀ ਤੇ ਪੂਰੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਢਿੱਡ ਭਰਿਆ। ਸੋ ਮਾਈਨਿੰਗ ਤਾਂ ਸਾਡੀ ਚੱਲ ਹੀ ਰਹੀ ਸੀ, ਪਰ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਮਾਈਨਿੰਗ ਦੇ ਖੇਤਰ ਦੇ ਵਿੱਚ ਵੀ ਅੱਗੇ ਵਧ ਰਹੇ ਹਾਂ ਤੇ ਖਾਸ ਕਰਕੇ ਇਸ ਏਰੀਏ ਦੇ ਵਿੱਚ ਫਾਜ਼ਿਲਕਾ, ਮੁਕਤਸਰ ਜ਼ਿਲ੍ਹਿਆਂ ਦੇ ਵਿੱਚ ਤਿੰਨ ਬਲਾਕ ਨੇ ਜਿਹੜੇ ਉੱਥੇ ਪੋਟਾਸ਼ ਮਿਲੀ ਹੈ। ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਦੇਸ਼ ਦੇ ਵਿੱਚ ਕਿਤੇ ਅਵੇਲੇਬਲ ਨਹੀਂ ਹੈ, ਸਾਰਾ ਹੀ ਇੰਪੋਰਟ ਹੁੰਦਾ ਹੈ ਅਲੱਗ-ਅਲੱਗ ਦੇਸ਼ਾਂ ਤੋਂ, ਕਰੀਬ ਅੱਠ ਦਸ ਦੇਸ਼ਾਂ ਤੋਂ। ਪੰਜਾਹ ਲੱਖ ਟਨ ਦੇ ਲਵੇ ਇਹ ਹਰ ਸਾਲ ਇੰਪੋਰਟ ਹੁੰਦਾ ਹੈ। ਤੇ ਪੋਟਾਸ਼ ਫਰਟੀਲਾਈਜ਼ਰ ਦੇ ਲਈ ਤੇ ਹੋਰ ਜਿਸ ਤਰ੍ਹਾਂ ਫੀਡ ਦੇ ਵਿੱਚ ਵੀ, ਸੋਪ, ਇਸ ਤਰ੍ਹਾਂ ਕਈ ਉਹਨਾਂ ਦੇ ਵਿੱਚ ਪੋਟਾਸ਼ ਜਿਹੜਾ ਵਰਤਿਆ ਜਾਂਦਾ ਹੈ, ਪਰ ਸਾਰਾ ਇਹ ਜਿਹੜਾ ਇੰਪੋਰਟ ਹੁੰਦਾ ਸੀ। ਹੁਣ ਜਿਹੜੇ ਤਿੰਨ ਬਲਾਕ ਇੱਥੇ, ਇੱਕ ਤੇ ਕਬਰ ਵਾਲਾ, ਦੂਜਾ ਸ਼ੇਰਗੜ੍ਹ ਸ਼ੇਰਵਾਲਾ ਤੇ ਰਾਮਸਰਾ, ਤੇ ਤੀਸਰਾ ਬਲਾਕ ਹੈ ਜਿਹੜਾ ਉਹ ਸ਼ੇਰਗੜ੍ਹ ਤੇ ਡਾਲਮੀਆਂ ਖੇੜਾ। ਇਹ ਤਿੰਨ ਬਲਾਕਾਂ ਦੇ ਵਿੱਚ ਪੋਟਾਸ਼ ਦੇ ਭੰਡਾਰ ਮਿਲੇ ਆ। ਤੇ ਇਹ ਭੰਡਾਰ ਜਿਹੜੇ ਮਿਲੇ, ਇਹਦੀ ਜਾਣਕਾਰੀ ਬਹੁਤ ਪਹਿਲਾਂ ਹੋ ਗਈ ਸੀ ਤੇ ਦੋ ਹਜ਼ਾਰ ਸਤਾਰਾਂ ਤੋਂ ਇੱਕੀ ਤੱਕ ਕੋਈ ਥੋੜੇ ਬਹੁਤ ਸਰਵੇ ਹੋਏ ਸੀ, ਪਰ ਉਹ ਅੱਗੇ ਨਹੀਂ ਵੱਧ ਸਕੀ ਸੀ ਗੱਲ। ਤੇ ਸਾਡੀ ਸਰਕਾਰ ਆਉਣ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ, ਕਿਉਂਕਿ ਅਸੀਂ ਹਰ ਪਾਸੇ ਧਿਆਨ ਦਿੱਤਾ ਤੇ ਮਾਈਨਿੰਗ ਡਿਪਾਰਟਮੈਂਟ ਨੇ ਉਦੋਂ ਤੋਂ ਹੀ ਇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਜੀਓਲੋਜੀਕਲ ਸਰਵੇ ਆਫ ਇੰਡੀਆ ਇਹਨਾਂ ਦੇ ਰਾਹੀਂ ਸਾਰੇ ਸਰਵੇ ਹੋਏ। ਜੀ ਫੋਰ ਸਰਵੇ ਨੇ ਉਹ ਇੱਥੇ ਤਿੰਨੇ ਬਲਾਕਾਂ ਦੇ ਵਿੱਚ ਉਹ ਸਰਵੇ ਕੀਤੇ ਗਏ ਆ ਤੇ ਉਹਨਾਂ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ ਹੈ ਕਿ ਵੱਡੇ ਭੰਡਾਰ ਜਿਹੜੇ ਆ ਉਹ ਇੱਥੇ ਮਿਲੇ ਆ ਤੇ ਰਾਜਸਥਾਨ ਦੇ ਐਡਜੋਇਨਿੰਗ ਰਾਜਸਥਾਨ ਦੇ ਵਿੱਚ ਵੀ ਮਿਲੇ ਆ। ਉਹ ਰਾਜਸਥਾਨ ਦੇ ਨਾਲ ਹੀ ਲੱਗਦਾ ਏਰੀਆ ਹੈ, ਕਿਉਂਕਿ ਹੱਦਾਂ ਤਾਂ ਆਪਾਂ ਲੋਕਾਂ ਨੇ ਬਣਾਈਆਂ ਨੇ। ਭਾਰਤ ਪਾਕਿਸਤਾਨ ਬਣ ਗਿਆ, ਪੰਜਾਬ ਬਣ ਗਿਆ, ਰਾਜਸਥਾਨ ਬਣ ਗਿਆ, ਹਰਿਆਣਾ ਬਣ ਗਿਆ, ਪਰ ਕੁਦਰਤ ਨੇ ਤਾਂ ਸਭ ਇੱਕੋ ਹੀ ਕੀਤਾ। ਉਹ ਰਾਜਸਥਾਨ ਵੱਲੋਂ ਚੱਲਿਆ ਆ ਰਿਹਾ ਸੀ ਤੇ ਸਾਡੇ ਇਸ ਏਰੀਏ ਦੇ ਵਿੱਚ, ਕਿਉਂਕਿ ਐਡਜੋਇਨਿੰਗ ਰਾਜਸਥਾਨ ਦੇ ਹੈ ਇਹ, ਰਾਜਸਥਾਨ ਦੇ ਵਿੱਚ ਆਕਸ਼ਨ ਵੀ ਹੋਈ ਹੈ। ਤੋ ਇਹ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ, ਪਹਿਲਾਂ ਆਕਸ਼ਨ ਜੋ ਕਰਨੀ ਸੀ ਉਹ ਅਧਿਕਾਰ ਸਟੇਟ ਗਵਰਨਮੈਂਟ ਕੋਲੇ ਹੁੰਦਾ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਅਧਿਕਾਰ ਹੈ ਜਿਹੜਾ ਉਹ ਕੇਂਦਰ ਸਰਕਾਰ ਕੋਲੇ ਹੈ। ਇਹਨਾਂ ਦੀ ਆਕਸ਼ਨ ਕੇਂਦਰ ਸਰਕਾਰ ਕਰੇਗੀ, ਪਰ ਰਾਇਲਟੀ ਤੇ ਜੋ ਵੀ ਇਸ ਦਾ ਰਾਈਟ ਹੈ ਉਹ ਸਟੇਟ ਗਵਰਨਮੈਂਟ ਦਾ ਹੀ ਹੋਏਗਾ। ਸੋ ਇਸ ਦੇ ਵਿੱਚ ਅਸੀਂ ਜਿਸ ਤਰ੍ਹਾਂ ਇੱਕ ਨੰਬਰ ਕਵਰ ਵਾਲਾ, ਇਹਦੀ ਜਿਹੜਾ ਜੀਐਮ ਉਹ ਦਿੱਤਾ ਗਿਆ ਉੱਥੇ ਤੇ ਸਟੇਟ ਗਵਰਨਮੈਂਟ ਨੇ ਕੰਸੈਂਟ ਵੀ ਦੇ ਰੱਖੀ ਹੈ।
ਪਿਛਲੇ ਦਿਨੀ ਉੱਨੀ ਜਨਵਰੀ ਨੂੰ ਉੜੀਸਾ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸੈਂਟਰ ਦੇ ਵਜ਼ੀਰ ਜੀ ਕਿਸ਼ਨ ਰੈਡੀ ਜੀ, ਉੱਥੋਂ ਦੇ ਸੈਕਟਰੀ ਕਾਂਤਾ ਰਾਓ ਜੀ, ਮਾਈਨਿੰਗ ਸੈਕਟਰੀ ਜੋ ਹਿੰਦੁਸਤਾਨ ਦੇ ਹੈਗੇ ਨੇ, ਤੇ ਵੱਖ-ਵੱਖ ਸਟੇਟਾਂ ਦੇ ਮਾਈਨਜ਼ ਮਿਨਿਸਟਰ ਉੱਥੇ ਪਹੁੰਚੇ ਸੀ। ਉੱਥੇ ਬੜੀ ਡਿਸਕਸ਼ਨ ਹੋਈ। ਤਾਂ ਉੱਥੇ ਅਸੀਂ ਇਹ ਗੱਲ ਰੱਖੀ ਸੀ ਮੈਨੇ ਕਿ ਸਾਡਾ ਜੋ ਪੋਟਾਸ਼ ਦਾ ਹੈ, ਇਸ ਗੱਲ ਨੂੰ ਰਾਜਸਥਾਨ ਦੇ ਨਾਲ ਹੀ ਆਕਸ਼ਨ ਕਰ ਦਿੱਤੀ ਜਾਵੇ, ਜਾਂ ਇਸ ਨੂੰ ਜੀ ਫੋਰ ਹੈ, ਜਿਸ ਤਰ੍ਹਾਂ ਜੀ ਥ੍ਰੀ ਸਰਵੇ ਹੋਣਾ, ਜੀ ਟੂ ਹੋਣਾ, ਜੀ ਵਨ ਹੋਣਾ, ਤਾਂ ਇਹ ਸਾਡਾ ਛੇਤੀ ਹੈ ਉਹ ਕੀਤਾ ਜਾਵੇ। ਤਾਂ ਉੱਥੇ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਪੱਚੀ ਕੰਪਨੀਆਂ ਨੇ ਜਿਹੜੀਆਂ ਸਰਵੇ ਕਰਦੀਆਂ ਨੇ, ਉਹ ਗਵਰਨਮੈਂਟ ਵੱਲੋਂ ਸਰਵੇ ਹੋਣਾ। ਤਾਂ ਇਹ ਵੀ ਗੱਲ ਆ ਗਈ ਸੀ ਕਿ ਜੇ ਕਿਸੇ ਪ੍ਰਾਈਵੇਟ ਕੰਪਨੀ ਤੋਂ ਸਰਵੇ ਹੋਣਾ ਹੈ, then ਉਹ ਵੀ ਅਲਾਉ ਕਰਦੇ ਨੇ ਉਹ ਸੈਂਟਰ ਗਵਰਨਮੈਂਟ। ਸੋ ਅੱਜ ਇੱਥੇ ਆਉਣ ਦਾ ਜਿਹੜਾ ਮਕਸਦ ਹੈ, ਇੱਕ ਤਾਂ ਲੋਕਾਂ ਨੂੰ ਵੀ ਮਿਲਣ ਦਾ, ਕਿਉਂਕਿ ਕਈ ਸ਼ੰਕੇ ਵੀ ਉਤਪੰਨ ਕੀਤੇ ਗਏ ਸੀ। ਜੇ ਕਿਸੇ ਨੂੰ ਵੀ ਕੋਈ ਸ਼ੱਕ ਹੋ ਜਾਂਦਾ ਤਾਂ ਉਹਦਾ ਨਿਵਾਰਨ ਕਰਨਾ ਜਿਹੜਾ ਉਹ ਸਰਕਾਰ ਦੀ ਜ਼ਿੰਮੇਵਾਰੀ ਵੀ ਹੋ ਜਾਂਦੀ ਹੈ। ਹੁਣ ਮੈਂ ਉੱਥੇ ਗਿਆ ਸੀ ਤਾਂ ਉੱਥੇ ਲੋਕਾਂ ਨੇ ਕਿਤੇ ਸ਼ੰਕਾ ਜ਼ਾਹਰ ਕੀਤੀ ਕਿ ਜ਼ਮੀਨ ਅਕਵਾਇਰ ਹੋਣੀ ਹੈ। ਹੁਣ ਇਹਦੇ ਨਾਲ ਨਾ ਤਾਂ ਕੋਈ ਜ਼ਮੀਨ ਅਕਵਾਇਰ ਹੋਣੀ ਹੈ, ਨਾ ਕੋਈ ਪੱਟ ਪਟਾਈ ਹੋਣੀ ਹੈ, ਕਿਉਂਕਿ ਹੁਣ ਤਾਂ ਟੈਕਨੋਲੋਜੀ ਬੜੀ ਹੋ ਗਈ। ਹੁਣ ਜੇ ਆਪਰੇਸ਼ਨ ਕਰਨਾ ਤਾਂ ਇੱਥੇ ਥੋੜ੍ਹੀ ਜਿਹੀ ਸੂਈ ਲਾ ਕੇ ਸਾਰੇ ਹਾਰਟ ਦਾ ਆਪਰੇਸ਼ਨ ਹੋ ਜਾਂਦਾ। ਇਸੇ ਤਰ੍ਹਾਂ ਇਹ ਡਰਿਲ ਸਿਸਟਮ ਦੇ ਨਾਲ ਡਰਿਲ ਲਾ ਕੇ ਉਹਦੇ ਰਾਹੀਂ ਸਾਰਾ ਕੱਢਿਆ ਜਾਣਾ। ਔਰ ਇਹ ਜੋ ਪੋਟਾਸ਼ ਦੇ ਭੰਡਾਰ ਨੇ ਧਰਤੀ ਤੋਂ ਸਾਢੇ ਚਾਰ ਸੌ ਮੀਟਰ ਨੀਚੇ ਆ, ਮਤਲਬ ਕਹਿੰਦਾ ਪੰਦਰਾਂ ਸੌ ਫੁੱਟ ਡੂੰਘੇ ਆ। ਹੁਣ ਪੰਦਰਾਂ ਸੌ ਫੁੱਟ ਨਾ ਤੇ ਕੋਈ ਪਟਾਈ ਹੋ ਸਕਦੀ ਆ, ਨਾ ਕੋਈ ਇਸ ਤਰ੍ਹਾਂ ਦੀ ਪੋਕਲੈਨ ਆ, ਨਾ ਕੋਈ ਜੇਸੀਬੀ ਹੈ। ਸੋ ਉਹ ਜਿਹੜੀ ਸ਼ੰਕਾ ਸੀ ਉਹ ਗਲਤ ਸੀ। ਉੱਥੇ ਲੋਕਾਂ ਨੂੰ ਦੱਸਿਆ ਵੀ ਹੈ ਕਿ ਇਹ ਡਰਿਲ ਦੇ ਨਾਲ ਹੀ ਹੋਣਾ ਸਾਰਾ। ਤਾਂ ਚਲੋ ਉਹਨਾਂ ਲੋਕਾਂ ਦੇ ਇਹ ਗੱਲ ਠੀਕ ਸਮਝ ਵੀ ਆਈ। ਸੋ ਇਸ ਤੋਂ ਬਿਨਾਂ ਇਹ ਜੋ ਸਰਵੇ ਨੇ, ਇਹ ਇਕੱਲੇ ਇਹ ਸਰਵੇ ਨਹੀਂ ਵੀ ਇਹ ਦੇਖ ਲਿਆ ਕਿ ਪੋਟਾਸ਼ ਆ ਤਾਂ ਮਿਲੀ ਗਈ। ਇਸ ਤੋਂ ਬਿਨਾਂ ਇਸ ਦੇ ਵਿੱਚ ਵੇਰੀਅਸ ਐਨਵਾਇਰਮੈਂਟ ਦੇ, ਸਮਾਜਿਕ, ਸਾਇੰਟੀਫਿਕ ਦੇ ਐਸਪੈਕਟ ਕੀ ਨੇ, ਇਹ ਵੀ ਸਰਵੇ ਦੇ ਵਿੱਚ ਸਾਰਾ ਸਟੱਡੀ ਕੀਤਾ ਜਾਣਾ ਕਿ ਇਸ ਦਾ ਕੀ ਪ੍ਰਭਾਵ ਹੋਣਾ, ਕੀ ਹੋਣਾ। ਸੋ ਇਹ ਜਿਹੜਾ ਐਮਪਾਇਰ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਹੈ ਜਿਹੜਾ, ਇਹ ਬਹੁਤ ਮੈਂਡੇਟਰੀ ਵੀ ਹੈ ਤੇ ਇਹ ਕੋਈ ਵੀ ਮਾਈਨਿੰਗ ਸਟਾਰਟ ਕਰਨ ਤੋਂ ਪਹਿਲਾਂ, ਕਿਸੇ ਵੀ ਤਰ੍ਹਾਂ ਦੀ ਮਾਈਨਿੰਗ ਹੈ, ਇਹ ਕਿ ਫਿਊਚਰ ਇਹਦਾ ਕੀ ਇਫੈਕਟ ਹੋਣਾ, ਇਹ ਸਾਰਾ ਸਟੱਡੀ ਪਹਿਲਾਂ ਹੀ ਹੁੰਦਾ ਹੈ। ਸੋ ਉਹ ਸਾਰੇ ਵੀ ਜਿੰਨੇ ਵੀ ਇਹ ਐਸਪੈਕਟ ਹੈਗੇ ਨੇ, ਸਾਰੇ ਵੀ ਸਟੱਡੀ ਉੱਥੇ ਕੀਤੇ ਜਾਣਗੇ। ਤੇ ਇਸ ਤੋਂ ਬਿਨਾਂ ਜਿਹੜਾ ਹੈ, ਇਹਦੇ ਤਿੰਨ ਜਿਹੜੇ ਬਲਾਕ ਸੀ, ਇਹਨਾਂ ਨੂੰ ਉੱਥੇ ਅੱਠ ਡਰਿੱਲਾਂ ਦੇ ਰਾਹੀਂ ਇੱਥੇ ਪਹੁੰਚੇ ਹੈ। ਪਰ ਇਸ ਤੋਂ ਬਿਨਾਂ ਇਸ ਦੇ ਸੱਜੇ ਖੱਬੇ ਜਿੱਥੇ ਵੀ ਕਿਤੇ ਹੋਰ ਉਮੀਦ ਹੈਗੀ ਹੈ, ਮਤਲਬ ਇਹ ਖਮਤਾ ਜਿਹੜੀ ਇਹ ਹੋਰ ਵੀ ਵੱਧ ਸਕਦੀ ਹੈ। ਇਸ ਦੇ ਨਾਲ ਏਰੀਆ ਦਾ ਬੜਾ ਵਿਕਾਸ ਹੋਣਾ ਹੈ, ਕਿਉਂਕਿ ਇਹ ਜੋ ਪੋਟਾਸ਼ ਨਿਕਲੇਗੀ, ਇਹਨੇ ਪ੍ਰੋਸੈਸ ਵੀ ਹੋਣਾ, ਉਹਦੇ ਲਈ ਇੰਡਸਟਰੀ ਵੀ ਲੱਗਣੀ ਹੈ, ਲੋਕਾਂ ਨੂੰ ਰੁਜ਼ਗਾਰ ਵੀ ਮਿਲਣਾ ਹੈ ਤੇ ਪੰਜਾਬ ਦੀ ਜਿਹੜੀ ਵਿੱਤੀ ਸਥਿਤੀ ਹੈ ਉਹਨੂੰ ਵੀ ਇੱਕ ਬਹੁਤ ਵੱਡਾ ਹੁਲਾਰਾ ਮਿਲਣਾ। ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਕਿ ਅਸੀਂ ਮਾਈਨਿੰਗ ਦੇ ਇਸ ਦੇ ਰਸਤੇ ਦੇ ਰਾਹੀਂ, ਕਿਉਂਕਿ ਹਰ ਇੱਕ ਚੀਜ਼ ਧਿਆਨ ਸੀ ਉਹਨਾਂ ਦੇ, ਤਾਂ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਉਹ ਵੀ ਟੀਚਾ ਅਸੀਂ ਪੂਰਾ ਕਰਾਂਗੇ ਤੇ ਵੱਡੀ ਮਾਤਰਾ ਦੇ ਵਿੱਚ ਸਾਨੂੰ ਇੱਥੇ ਜਿਹੜੀ ਪੋਟਾਸ਼ ਹੈ, ਦੇਸ਼ ਆਤਮ ਨਿਰਭਰ ਹੋਏਗਾ, ਫੋਰਨ ਕਰੰਸੀ ਬਚੇਗੀ। ਅਸੀਂ ਇੰਪੋਰਟ ਕਰਦੇ ਹਾਂ, ਜੇ ਸਭ ਠੀਕ ਠਾਕ ਰਿਹਾ ਤਾਂ ਅਸੀਂ ਐਕਸਪੋਰਟ ਵੀ ਕਰ ਸਕਦੇ ਹਾਂ। ਸੋ ਇਹ ਬਹੁਤ ਵੱਡੀ, ਮੈਂ ਕਹਿ ਸਕਦਾ, ਖਾਸ ਤੌਰ ਤੇ ਇਸ ਜ਼ਿਲ੍ਹੇ ਦੇ ਪ੍ਰਤੀ, ਦੋਹਾਂ ਜ਼ਿਲ੍ਹਿਆਂ ਦੇ ਪ੍ਰਤੀ ਬਹੁਤ ਵੱਡੀ ਇਹ ਪ੍ਰਾਪਤੀ ਹੈ ਸਾਡੀ, ਜਿਹਦੇ ਵੱਲ ਅਸੀਂ ਅੱਗੇ ਵਧੇ ਹਾਂ। ਤੇ ਮੈਂ ਜਿੱਥੇ ਇਹ ਸਾਰਾ ਸਰਵੇ ਦੀ ਗੱਲ ਕੀਤੀ ਹੈ, ਉੱਥੇ ਮੈਂ ਇਹ ਵੀ ਕਹਿਣੀ ਚਾਹੂੰਗਾ ਕਿ ਜਦੋਂ ਉੱਥੇ ਸਾਡੀ ਮੀਟਿੰਗ ਹੋਈ ਸੀ ਮਾਨਯ ਮੰਤਰੀ ਜੀ ਜੀ ਕਿਸ਼ਨ ਰੈਡੀ ਜੀ ਤੇ ਸੈਕਟਰੀ ਮਾਈਨਿੰਗ ਨਾਲ, ਤਾਂ ਉਹਨਾਂ ਦਾ ਵੀ ਰਿਸਪੌਂਸ ਜੋ ਵਧੀਆ ਰਿਸਪੌਂਸ ਸੀ, ਪੋਜ਼ਿਟਿਵ ਰਿਸਪੌਂਸ ਸੀ ਉਹਨਾਂ ਦਾ। ਤਾਂ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਉੱਥੇ ਜਾ ਕੇ ਸਟੱਡੀ ਕਰੋ, ਜੋ ਵੀ ਸਾਡੀ ਹੈਲਪ ਹੋਏਗੀ ਅਸੀਂ ਕਰਾਂਗੇ। ਤਾਂ ਨੈਕਸਟ ਅਸੀਂ ਕੁਝ ਦਿਨਾਂ ਦੇ ਵਿੱਚ ਉਹਨਾਂ ਤੋਂ ਸਮਾਂ ਲੈ ਕੇ ਉੱਥੇ ਵੀ ਮਿਲਣਾ ਤੇ ਉੱਥੇ ਜਾ ਕੇ ਇਸ ਸੰਬੰਧ ਦੇ ਵਿੱਚ ਜਿੰਨਾ ਵੀ ਛੇਤੀ ਤੇ ਵਧੀਆ ਢੰਗ ਦੇ ਨਾਲ ਹੋ ਸਕੂਗਾ, ਉਹ ਅਸੀਂ ਉੱਥੇ ਜਾ ਕੇ ਕਰਾਂਗੇ। ਤੇ ਬਾਕੀ ਜੋ ਇਸ ਦੀ ਕੰਪੋਜ਼ਿਟ ਲਾਇਸੈਂਸ ਜਿਹੜੀ ਮਤਲਬ ਇਸ ਸਿਸਟਮ ਨਾਲ ਬਣਨਾ ਹੈ, ਜਿਹੜੀ ਵੀ ਕੋਈ ਕੰਪਨੀ ਆਉਂਦੀ ਹੈ, ਏਜੰਸੀ ਆਉਂਦੀ ਹੈ, ਤਾਂ ਉਹੀ ਸਾਰਾ ਕੁਝ ਕਰੂਗੀ। ਉਹਨਾਂ ਨੂੰ ਕੰਪੋਜ਼ਿਟ ਲਾਇਸੈਂਸ ਲਈ ਕਵਰ ਵਾਲਾ ਜਿਹੜੀ ਨਿਲਾਮੀ ਹੈ, ਇਹਦੀ ਸਹਿਮਤੀ ਜਿਹੜੀ ਅਸੀਂ ਗਿਆਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਉਹ ਸਾਡੇ ਵੱਲੋਂ ਦੇ ਦਿੱਤੀ ਗਈ ਹੈ ਤੇ ਹੁਣ ਅੱਗੇ ਆਕਸ਼ਨ ਦਾ ਹੀ ਪ੍ਰੋਸੈਸ ਹੈ ਇਹਦਾ, ਉਹ ਅਸੀਂ ਕੁਝ ਦਿਨਾਂ ਦੇ ਵਿੱਚ ਪੂਰਾ ਕਰਾਂਗੇ। Thank you.
Sir, ਇਹ ਤਿੰਨ ਪੁਆਇੰਟਾਂ ਦੇ ਅੰਦਰ ਰਕਬੇ ਦਾ ਪਤਾ ਲੱਗਿਆ ਜੀ, ਕਿੰਨਾ ਰਕਬਾ ਜਿਹੜਾ ਇਹ ਪੋਟਾਸ਼ ਦੇ ਹੈਗੀ ਹੈ ਜੀ ਇਹਦੇ ਵਿੱਚ?
ਰਕਬਾ ਅਸੀਂ ਵੈਸੇ ਕਰੀਬ ਅਠਾਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੈ ਇਹ
ਤਿੰਨੋਂ ਪੁਆਇੰਟਾਂ ਤੇ?
ਤਿੰਨਾਂ ਪੁਆਇੰਟਾਂ ਤੇ, ਪਰ ਅਸੀਂ ਇਸ ਦੇ ਹਲੇ ਜਿਵੇਂ ਮੈਂ ਪਹਿਲਾਂ ਦੱਸਿਆ ਅੱਗੇ ਪਿੱਛੇ ਚੱਲ ਰਹੇ ਹਾਂ, ਜਿੱਥੇ ਕਿਤੇ ਹੋਰ ਮਿਲਿਆ, ਹਲੇ ਤੱਕ ਇਹ ਗੱਲ ਸਾਹਮਣੇ ਆਈ ਹੈ ਤੇ ਇਹਨਾਂ ਵਿੱਚ ਹੀ ਮੇਰੇ ਖਿਆਲ ਦੇ ਵਿੱਚ ਐਡੀ ਸਫੀਸ਼ੀਐਂਟ ਕੁਆਂਟੀਟੀ ਹੈ ਸਾਡੇ ਕੋਲੇ ਕਿ ਬੜੇ ਸਾਲਾਂ ਤੱਕ ਸਾਨੂੰ ਕਦੇ ਇੰਪੋਰਟ ਕਰਨ ਦੀ ਲੋੜ ਨਹੀਂ ਪਏਗੀ।
ਸਰ, ਤੁਸੀਂ ਤੁਸੀਂ ਕਿਹਾ ਸੀ ਵੀ ਆਪਣੇ ਉੱਥੇ ਜਿਹੜੀ ਐਕਵਾਇਰ ਨਹੀਂ ਕੀਤੀ ਜਾ ਰਹੀ ਲੈਂਡ, ਐਕਵਾਇਰ ਨਹੀਂ ਕੀਤੀ ਜਾਏਗੀ, ਲੇਕਿਨ ਇਹ ਪੋਟਾਸ਼ ਕੱਢੀ ਜਾਏਗੀ, ਰੱਖੀ ਜਾਏਗੀ, ਸਟੋਰ ਕੀਤੀ ਜਾਏਗੀ, ਉਹਦੀ ਡਰਿਲਿੰਗ ਕੀਤੀ ਜਾਏਗੀ, ਤਾਂ ਫਿਰ ਉਹ ਲੈਂਡ ਤੇ will the farmers allowed to do so?
ਦੇਖੋ, ਡਰਿਲ ਕਰ ਲਈ ਕਿਤੇ, ਉਸ ਡਰਿਲ ਦੇ ਨਾਲੋਂ ਨੀਚੋਂ ਕੱਢ ਲਈ, then ਇਹ ਇਸ ਤਰ੍ਹਾਂ ਨਹੀਂ ਵੀ ਪੋਟਾਸ਼ ਹੀ ਅੰਦਰੋਂ ਨਿਕਲਣੀ ਹੈ ਤੇ ਉਹੀ ਯੂਜ਼ ਹੋ ਜਾਣੀ ਹੈ। ਇਹ ਪ੍ਰੋਸੈਸ ਹੁੰਦਾ ਹੈ। ਤਾਂ ਉਹ ਨਿਕਲ ਕੇ ਉੱਥੋਂ ਫੈਕਟਰੀਆਂ ਦੇ ਵਿੱਚ ਜਾਏਗੀ। ਉਹ ਫੈਕਟਰੀ ਇੱਥੇ ਲੱਗਦੀ ਹੈ, ਕਿੱਥੇ ਲੱਗਦੀ ਹੈ, ਉਹ ਜਿੱਥੇ ਲੱਗੇਗੀ ਉੱਥੇ ਜਾਏਗੀ।
ਲੈਂਡ ਤਾਂ ਇਸਤੇਮਾਲ ਕੀਤੀ ਜਾਏਗੀ ਨਾ ਜੀ, ਉਹ ਵੀ ਜਿੱਥੋਂ ਨਿਕਲੇਗੀ?
ਨਹੀਂ, ਉੱਥੇ ਤਾਂ ਕੋਈ ਲੈਂਡ ਇਸਤੇਮਾਲ ਨਹੀਂ। ਉੱਥੇ ਤਾਂ ਸਿੰਪਲ ਇੱਕ ਤੁਸੀਂ ਦੇਖੋ, ਜੇ ਸ਼ੇਰੇ ਵਾਲਾ ਮੈਂ ਜਾ ਕੇ ਆਇਆ ਉੱਥੇ, ਜਿੱਥੋਂ ਪਤਾ ਕੀਤਾ ਤਾਂ ਸਿੰਪਲ ਇੱਕ ਅੱਠ ਇੰਚ ਦਾ ਬੋਰ ਕੀਤਾ ਹੈ ਔਰ ਅੱਠ ਸੌ ਸਤਾਹਠ ਫੁੱਟ, ਅੱਠ ਸੌ ਸਤਾਹਠ ਮੀਟਰ, ਅੱਠ ਸੌ ਸਤਾਹਠ ਮੀਟਰ ਅਸੀਂ ਨੀਚੇ ਗਏ ਹਾਂ ਉਹਦੇ।
ਉਹ ਤਾਂ ਇੱਕ ਸਿੰਪਲ ਜਿਸ ਤਰ੍ਹਾਂ ਬੋਰ ਹੁੰਦਾ ਹੈ, ਉਹ ਬੋਰ ਹੈ ਇੱਕ। ਉਹ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਇੱਕ ਆਪਰੇਸ਼ਨ ਦੀ ਗੱਲ ਆ, ਉਹ ਪਾ ਕੇ ਇੱਥੇ ਸਾਰੇ ਸਰੀਰ 'ਚ ਫੇਰ ਦਿੰਦੇ ਨੇ ਡਾਕਟਰ, ਉਹਦੇ ਨਾਲ ਹੈ। ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕਿਸੇ ਜ਼ਮੀਨ ਦਾ ਕੋਈ ਖਰਾਬ ਨਹੀਂ ਹੋਣੀ ਜ਼ਮੀਨ, ਨਾ ਕੋਈ ਕਿਸੇ ਤਰ੍ਹਾਂ ਦਾ, ਜਿਵੇਂ ਪਹਿਲਾਂ ਦੱਸਿਆ ਕਿ ਹੋਰ ਵੀ ਕਈ ਚੀਜ਼ਾਂ ਇਸ ਦੇ ਨਾਲ ਸਰਵੇ ਹੋਣਗੀਆਂ, ਐਨਵਾਇਰਮੈਂਟ ਤੇ ਕੀ ਹੈ, ਕੁਝ ਵੀ, ਉਹ ਹਰ ਇੱਕ ਚੀਜ਼ ਦਾ ਤਸੱਲੀ, ਕਿਉਂਕਿ ਅਸੀਂ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ, ਅਸੀਂ ਲੋਕਾਂ ਦੀ ਸੇਵਾ ਦੇ ਲਈ ਵਚਨਬੱਧ ਹਾਂ, ਅਸੀਂ ਲੋਕਾਂ ਦੇ ਭਲੇ ਦੇ ਲਈ ਵਚਨਬੱਧ ਹਾਂ। ਸੋ ਇਹ ਜੋ ਕੁਝ ਗੱਲਾਂ ਮਤਲਬ ਕਿਸੇ ਵੀ ਸ਼ੰਕਾ ਹੋ ਗਈ, ਕਿਸ ਤਰੀਕੇ ਨਾਲ ਵੀ ਹੋ ਗਈ, ਮੈਂ ਉਹ ਸਾਰਿਆਂ ਨੂੰ ਮਿਲ ਕੇ ਆਇਆ, ਕਿਉਂ ਕਈ ਵਾਰੀ ਪਤਾ ਨਹੀਂ ਹੁੰਦਾ ਨਾ ਜਦੋਂ, ਤਾਂ ਲੱਗਦਾ ਵੀ ਇਸ ਤਰ੍ਹਾਂ ਹੁੰਦਾ। ਉੱਥੇ ਮੈਨੂੰ ਦੱਸਿਆ ਗਿਆ, ਕਿਸੇ ਨੇ ਕਹਿਤਾ ਜੀ, ਕਹਿੰਦੇ ਜ਼ਮੀਨ ਦੇ ਆਇਡੈਂਟੀਫਾਈ ਕਰ ਰਹੇ ਸੀ ਵੀ ਉਹ ਜ਼ਮੀਨ ਕਿ ਸਾਨੂੰ ਐ ਹੋ ਗਿਆ ਵੀ ਕਿਤੇ ਅਕਵਾਇਰ ਕਰ ਰਹੇ ਨੇ। ਆਇਡੈਂਟੀਫਿਕੇਸ਼ਨ ਦਾ ਮਤਲਬ ਆਇਡੈਂਟੀਫਾਈ ਕਿ ਇਸ ਜ਼ਮੀਨ ਦੇ ਨੀਚੇ ਹੈ। ਹੁਣ ਸੋਨਾ ਹੈ, ਲੋਹਾ ਹੈ, ਸਾਰਾ ਉੜੀਸਾ ਦੇ ਵਿੱਚ ਪੱਚੀ ਪਰਸੈਂਟ ਦੇਸ਼ ਦਾ ਉੱਥੋਂ ਨਿਕਲਦਾ, ਤਾਂ ਸਾਰਾ ਖਾਨਾਂ ਚੋਂ ਹੀ ਨਿਕਲਦਾ। ਪਰ ਇਹ ਜਿਹੜਾ ਇਵੈਪੋਰੇਸ਼ਨ ਦੇ ਇਹਦਾ ਸਿਸਟਮ ਅਲੱਗ ਹੈ, ਇਹ ਸਿਰਫ ਤੇ ਸਿਰਫ ਡਰਿਲ ਦੇ ਰਾਹੀਂ ਕੱਢਣਾ ਹੈ। ਹੁਣ ਅੱਗੇ ਕਿੱਥੇ ਇਹਦੇ ਵਿੱਚ ਕੱਲੀ ਪੋਟਾਸ਼ ਜਿਹੜੀ ਨਿਕਲਣੀ ਆ, ਉਹਦੇ ਚ ਨਾਲ ਸਾਲਟ ਦਾ ਵੀ ਹੈ ਨਾ ਸ਼ਾਇਦ, ਸਾਲਟ ਦਾ ਸਾਲਟ ਦਾ ਵੀ ਨਿਕਲਣਾ, ਸੋ ਉਹਨੂੰ ਪ੍ਰੋਸੈਸ ਹੋਣਾ ਸਾਰਾ, ਉਹ ਫੈਕਟਰੀਆਂ ਦੇ ਵਿੱਚ ਜਾ ਕੇ ਹੋਣਾ।
ਸਰ, ਇਹ ਪੰਜਾਬ ਦੇ ਤਿੰਨ ਤਿੰਨ ਪੁਆਇੰਟ ਇਹ ਫ- ਫਾਜ਼ਿਲਕਾ ਡਿਸਟ੍ਰਿਕਟ ਦੇ ਅੰਦਰ ਹੀ ਆਏ ਨੇ, ਇਸ ਤੋਂ ਇਲਾਵਾ ਕਿਧਰੇ ਹੈ ਜੀ?
ਕਿੰਨਾ ਕਿੰਨਾ
ਆਹ ਦੇਖੋ, ਤਿੰਨ ਪਿੰਡ ਮੈਂ ਦੱਸੇ ਨੇ, ਕਾਬਰਵਾਲਾ, ਫਾਜ਼ਿਲਕਾ ਤੇ ਮੁਕਤਸਰ।
ਜੀ, ਇਸ ਤੋਂ ਇਲਾਵਾ ਕਿਧਰੇ ਅਦਰ?
ਉਹ ਹਲੇ ਕਰਾਂਗੇ ਇਸ ਤੋਂ ਬਾਅਦ, ਕਿਉਂਕਿ ਉਹ ਚੱਲ ਰਹੀ ਹੈ, ਰਾਜਸਥਾਨ ਨਾਲ ਤੋਂ ਚੱਲ ਰਹੀ ਹੈ, ਮਿਲ ਰਹੀ ਹੈ। ਇੱਧਰ ਉੱਧਰ ਵੀ ਹਲੇ ਅਸੀਂ ਅੱਠ ਪੁਆਇੰਟਾਂ ਤੇ ਉਹ ਕੀਤਾ ਸੀ, ਹੋਰ ਵੀ ਕਰਾਂਗੇ।
ਕਿੰਨਾ ਰੈਵਨਿਊ ਐਕਸਪੈਕਟ ਕਰ ਰਹੀ ਹੈ ਸਰ ਗਵਰਨਮੈਂਟ?
ਦੇਖੋ, ਜੋ ਸਾਡਾ ਟੀਚਾ ਹੈ ਤਾਂ ਚਲੋ ਹਲੇ ਮੈਂ ਇਸ ਨੂੰ ਉਹ ਨਹੀਂ ਕਰ ਸਕਦਾ, ਪਰ ਇਹ ਹੈ ਵੀ ਇੱਕ ਪੰਜਾਬ ਨੂੰ ਇੱਕ ਬੜਾ ਪੰਜਾਬ ਦਾ ਇੱਕ ਮਾਈਨਿੰਗ ਦੇ ਵਿੱਚ ਜੋ ਅੱਜ ਪੰਜਾਬ ਸੈਂਡ ਤੇ ਗ੍ਰੈਵਲ ਦੇ ਉੱਤੇ ਮਾਈਨਿੰਗ ਦੀ ਗੱਲ ਚੱਲਦੀ ਹੈ, ਤਾਂ ਪੂਰੇ ਦੇਸ਼ ਦੇ ਵਿੱਚ ਇੱਕ ਉੜੀਸਾ ਦਾ ਨਾਂ ਹੈ ਮਾਈਨਸ ਦੇ ਵਿੱਚ, ਮਾਈਨਿੰਗ ਰੈਵਨਿਊ ਦੇ ਵਿੱਚ। ਤਾਂ ਮੈਂ ਸਮਝਦਾ ਵੀ ਇਹ ਸਾਰਾ ਠੀਕ ਠਾਕ ਹੋਇਆ, ਭਗਵਾਨ ਨੇ ਕਿਰਪਾ ਕੀਤੀ, ਤਾਂ ਮਾਈਨਿੰਗ ਇਹਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇੱਕ ਪੰਜਾਬ ਦਾ ਨਾਂ ਹੋਏਗਾ।
ਸਰ, ਗਵਰਨਮੈਂਟ ਜਿਹੜਾ ਹੈ ਸੈਂਡ ਰੈਵਨਿਊ ਕਿੰਨਾ ਕਲੈਕਟ ਕਰ ਪਾ ਰਹੀ ਹੈ ਸਰ? ਔਰ ਜਿਹੜਾ ਗਵਰਨਮੈਂਟ ਨੇ ਕਲੇਮ ਕੀਤਾ ਸੀ ਅਸੀਂ ਵੀਹ ਹਜ਼ਾਰ ਕਰੋੜ ਰੁਪਏ ਕਮਾਈ ਕਮਾਈ ਕਰਾਂਗੇ, ਲੋਕਾਂ ਨੂੰ ਤਾਂ ਬਹੁਤ ਮਹਿੰਗਾ ਮਿਲਦਾ ਸੈਂਡ ਇੱਥੇ। ਹਾਲਾਂਕਿ ਲੀਗਲ ਕੁਆਇਰੀ ਵੀ ਨਹੀਂ ਹੈਗੀ ਇੱਥੇ ਕੋਈ ਵੀ, ਲੇਕਿਨ people are getting it too much on the higher prices. ਇੱਕ ਟਰੈਕਟਰ ਦਸ ਹਜ਼ਾਰ ਰੁਪਏ ਦਾ ਟਰੈਕਟਰ ਟਰਾਲੀ ਮਿਲਦਾ ਲੋਕਾਂ ਨੂੰ ਸੈਂਡ ਦਾ। ਤੇ ਕੀ ਅ, ਜਿਹੜਾ ਗਵਰਨਮੈਂਟ ਅਚੀਵ ਕਰ ਰਿਹਾ, ਜਿਹੜਾ ਟਾਰਗੇਟ ਗਵਰਨਮੈਂਟ ਨੇ ਸੋਚਿਆ ਸੀ ਵੀ ਸਾਨੂੰ ਮਿਲੇਗਾ ਹਰ ਸਾਲ ਇਹਦੇ ਰੈਵਨਿਊ ਮਿਲੇਗਾ ਸੈਂਡ ਮਾਈਨਿੰਗ ਤੋਂ ਪੰਜਾਬ ਦੇ ਵਿੱਚ?
ਸੈਂਡ ਮਾਈਨਿੰਗ ਤੇ ਨਹੀਂ ਅਸੀਂ ਕਿਹਾ ਸੀ, ਅਸੀਂ ਮਾਈਨਿੰਗ ਦੀ ਗੱਲ ਕੀਤੀ ਸੀ। ਮਾਈਨਿੰਗ ਮੀਨਜ਼ ਮਾਈਨਿੰਗ, ਉਹ ਹਰ ਚੀਜ਼ ਦੀ ਹੋ ਸਕਦੀ, ਇਹ ਮਾਈਨਿੰਗ ਹੀ ਹੈ ਨਾ। ਅਸੀਂ ਜੋ ਕਿਹਾ ਤੀ ਬਿਲਕੁਲ ਦੇਖ ਕੇ ਕਿਹਾ ਤੀ, ਇਹ ਸਾਡੇ ਧਿਆਨ ਦੇ ਵਿੱਚ ਹੈ, ਅਸੀਂ ਲੱਗੇ ਹੋਏ ਹਾਂ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਸਨ ਅੱਸੀ ਦੇ ਵਿੱਚ ਇਹਦੀ ਸਟਾਰਟਿੰਗ ਸਨ ਉੱਨੀ ਸੌ ਅੱਸੀ ਦੇ ਵਿੱਚ ਹੋਈ ਹੋਈ ਹੈ। ਐਕਸਪਲੋਰੇਸ਼ਨ ਉੱਨੀ ਸੌ ਅੱਸੀ ਦੇ ਵਿੱਚ ਹੈ, ਪਰ ਉਸ ਤੋਂ ਬਾਅਦ ਧਿਆਨ ਨਹੀਂ ਕਿਸੇ ਨੇ ਕੀਤਾ। ਤੇ ਫਿਰ ਸਤਾ
ਸਰ, ਕਿੰਨਾ ਰੈਵਨਿਊ ਗਵਰਨਮੈਂਟ ਹੁਣ ਜਨਰੇਟ ਕਰ ਪਾ ਰਹੀ ਹੈ ਮਾਈਨਿੰਗ ਤੋਂ ਪੰਜਾਬ ਦੇ ਵਿੱਚ?
ਮੈਂ ਉਸ ਦੀ ਗੱਲ ਕਰਦਾ, ਉਹ ਮਤਲਬ ਇਹ ਸਤਾਰਾਂ ਤੋਂ ਇੱਕੀ ਤੱਕ ਫਿਰ ਚੱਲੀ, ਚਾਰ ਵਾਰੀ ਚੱਲੀ ਸਿਰਫ, ਪਰ ਅਸੀਂ ਇਸ ਨੂੰ ਬੜਾ ਤੇਜ਼ੀ ਦੇ ਨਾਲ ਚਲਾਇਆ ਹੋਇਆ ਹੈ। ਅਸੀਂ ਜੋ ਕਿਹਾ ਸੀ ਸ਼ਾਇਦ ਅਸੀਂ ਉਸ ਤੋਂ ਅੱਗੇ ਵੀ ਪਹੁੰਚ ਜਾਈਏ, ਪਰ ਸਾਡਾ ਇਹ ਪ੍ਰੋਸੈਸ ਅਸੀਂ ਬਹੁਤ ਛੇਤੀ ਪੂਰਾ ਕਰਨ ਜਾ ਰਹੇ ਹਾਂ। ਬਾਕੀ ਸੈਂਡ ਤੇ ਗ੍ਰੈਵਲ ਜਿਹੜਾ ਹੈ ਉਹ ਤੋਂ ਤਾਂ ਸਾਨੂੰ ਜਿੰਨੀ ਕਮਾਈ, ਪਰ ਕੰਪੈਰੀਟਿਵਲੀ ਪਿੱਛੇ ਤੋਂ ਸਾਨੂੰ ਕੰਪੈਰੀਟਿਵਲੀ ਦੋ ਸੌ ਅਠਾਸੀ ਕਰੋੜ ਰੁਪਏ ਦੀ ਕਮਾਈ ਹੈ ਇਸ ਤੋਂ। ਤੇ ਜਿਹੜਾ ਰੇਤਾ ਬਜਰੀ ਪੀਐਮਐਸ ਨੇ ਸਾਡੀਆਂ,
ਦੋ ਸੌ ਅਠਾਸੀ ਕਰੋੜ ਪਰ ਈਅਰ ਜੀ?
ਪਿਛਲੇ ਸਾਲ ਸਾਨੂੰ ਦੋ ਸੌ ਅਠਾਸੀ ਕਰੋੜ ਰੁਪਏ ਮਿਲੇ। ਤੇ ਜਿੱਥੇ ਤੱਕ ਸਸਤਾ ਰੇਤਾ ਬਜਰੀ ਦਾ ਤਾਲੁਕ ਆ, ਸਾਡੀਆਂ ਪੀਐਮਐਸ ਹੈਗੇ ਨੇ ਤੇ ਸਾਢੇ ਪੰਜ ਰੁਪਏ ਕੋਈ ਜਾਵੇ ਟਰਾਲੀ ਤੇ ਉੱਥੇ ਲੈ ਲੇ।
ਕਿਧਰੋਂ ਨਹੀਂ ਮਿਲਦਾ ਸਰ।
ਦੇਖੋ, ਉੱਥੇ ਤੁਸੀਂ ਜੋ ਉਸਦਾ ਸਿਸਟਮ ਹੈ ਕਿ ਉੱਥੇ ਆਪ ਹੀ ਜਾ ਕੇ, ਉੱਥੇ ਮਸ਼ੀਨ ਨਹੀਂ ਲੱਗ ਸਕਦੀ, ਉੱਥੇ ਜਾ ਕੇ ਉਹਨਾਂ ਲੋਕਾਂ ਲਈ ਕੀਤਾ ਗਿਆ ਸੀ ਕਿ ਜਾਓ ਤੇ ਉੱਥੇ ਰੇਤਾ ਤੁਸੀਂ ਚੱਕ ਲਓ,
ਸਰ, ਲੀਗਲ ਕੁਆਇਰੀ ਨਹੀਂ ਹੈਗੀ, ਮਿਲੇਗੀ ਕਿੱਥੋਂ ਸਰ?
ਉਹ ਮਿਲ ਜਾਣਗੇ ਤੁਹਾਨੂੰ ਜੋ।
ਸਰ, ਲੀਗਲ ਕੁਆਇਰੀ ਨਹੀਂ ਹੈਗੀ ਸਾਰੇ ਜ਼ਿਲ੍ਹੇ ਵਿੱਚ, ਕਿਧਰੇ ਵੀ
ਸਰਕਾਰੀ ਖੱਡਾਂ ਬੰਦ ਨਹੀਂ ਹੈਗੀ ਡਿਸਟ੍ਰਿਕਟ ਦੇ ਅੰਦਰ।
ਉਹਦੇ ਵਿੱਚ ਨਾ ਸਰ ਇੱਥੇ ਪ੍ਰੋਬਲਮ ਸਾਡੇ, ਮੈਂ ਤਾਂ ਦੱਸਦਾ,
ਲੀਗਲ ਖੱਡ ਹੀ ਨਹੀਂ ਹੈਗੀ ਸਰ ਸਾਰੇ ਜ਼ਿਲ੍ਹੇ 'ਚ, ਮਿਲੇਗੀ ਕਿੱਥੋਂ ਬੰਦੇ ਨੂੰ?
ਹੂੰ
ਆਰਮੀ ਸਾਨੂੰ ਪਰਮਿਸ਼ਨ ਨਹੀਂ ਦੇ ਰਹੀ ਜੀ ਇੱਥੇ।
ਹਾਂ, ਮੈਂ ਦੱਸਦਾ।
ਸਾਰਾ ਹੈਗਾ ਮੇਨ ਰੌਲਾ ਉਹਨਾਂ ਦਾ।
ਹੂੰ ਉਹ ਇਸ ਤਰ੍ਹਾਂ ਹੈ, ਦੇਖੋ, ਜਿੱਥੇ ਖੱਡਾਂ ਨਹੀਂ ਹੈਗੀਆਂ ਤਾਂ ਖੱਡਾਂ ਤਾਂ ਨਹੀਂ ਬਣ ਸਕਦੀਆਂ। ਹੁਣ ਇਹਨਾਂ ਡਿਸਟ੍ਰਿਕਾਂ ਦੇ ਵਿੱਚ ਜਿੱਥੇ ਵੀ ਕਿਤੇ ਰਿਵਰ ਦਾ ਹੈ, ਡੀਸਿਲਟਿੰਗ ਦਾ ਸਿਸਟਮ ਹੈ, ਬਾਰਡਰ ਏਰੀਆ ਦੇ ਵਿੱਚ ਅਸੀਂ ਕਿਉਂਕਿ ਦੇਸ਼ ਦੀ ਡਿਫੈਂਸ ਮਿਨਿਸਟਰੀ ਜੋ ਵੀ ਤੈਅ ਕਰਦੀ ਹੈ, ਬਾਰਡਰ ਏਰੀਆ ਹੋਣ ਕਰਕੇ ਅਸੀਂ ਉਹਨੂੰ ਫੋਲੋ ਕਰਦੇ ਹਾਂ। ਹੁਣ ਪਹਿਲਾਂ ਪੰਜ ਕਿਲੋਮੀਟਰ ਦਾ ਸੀ ਕਿ ਬਾਰਡਰ ਤੋਂ ਪੰਜ ਕਿਲੋਮੀਟਰ ਤੱਕ ਤੁਸੀਂ ਕੋਈ ਮਾਈਨਿੰਗ ਜਾਂ ਡੀਸਿਲਟਿੰਗ ਕੁਝ ਨਹੀਂ ਕਰ ਸਕਦੇ। ਹੁਣ ਉਹ ਵੀਹ ਕਿਲੋਮੀਟਰ ਕੀਤਾ ਗਿਆ ਹੈ। ਤਾਂ ਹੁਣ ਵੀਹ kilometre, that is too much. ਵੀਹ ਕਿਲੋਮੀਟਰ ਨੂੰ ਦਰਿਆ ਹੈ, ਦਰਿਆ ਨੇ ਤਾਂ ਆਪਣਾ ਰਸਤਾ ਲੈਣਾ ਨਾ। ਜੇ ਇੱਕ ਜਗ੍ਹਾ ਕਿਤੇ ਮੂਹਰੇ ਰੇਤਾ ਪਿਆ ਜਾਂ ਕੋਈ ਢਿੱਗ ਬਣ ਗਈ, ਤਾਂ ਦਰਿਆ ਤਾਂ ਆਪਦਾ ਰਸ ਪਾਣੀ ਚੱਲੇਗਾ ਉਹ। ਸੋ ਮੈਂ ਇਹ ਗੱਲ ਵੀ ਉੱਥੇ ਕੀਤੀ ਸੀ, ਤਾਂ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੈਂਟਰ ਦੇ ਨੇ ਕਿ ਤੁਸੀਂ ਇਹ ਡਿਫੈਂਸ ਮਿਨਿਸਟਰੀ ਦੇ ਨਾਲ ਕੰਟੈਕਟ ਕਰੋ। ਹੁਣ ਉਹ ਵੀਹ ਕਿਲੋਮੀਟਰ ਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ, ਤਾਂ ਉੱਥੇ ਵੀ ਅਸੀਂ ਇਸ ਨੂੰ ਡਿਫੈਂਡ ਕਰਾਂਗੇ। ਪਰ ਜਿੱਥੇ ਖੱਡਾਂ ਹੈਗੀਆਂ ਨੇ, ਹੁਣ ਇੱਥੇ ਵੀ ਅਸੀਂ ਹੁਣ ਇੱਕ ਸੌ ਚਾਰ ਖੱਡਾਂ ਨੇ ਜਿਹੜੀਆਂ in near future, up to thirty first March,
ਮਤਲਬ ਸਰ will try.
ਸਾਡੀ ਕੋਸ਼ਿਸ਼ ਹੈ ਕਿ ਅਪ ਟੂ ਥਰਟੀ ਫਸਟ ਮਾਰਚ ਅਸੀਂ ਇੱਕ ਸੌ ਚਾਰ ਖੱਡਾਂ ਨੇ ਜਿਹੜੀਆਂ ਉਹ ਨਵੀਆਂ ਚਲਾਉਣ ਜਾ ਰਹੇ ਹਾਂ ਪੰਜਾਬ ਦੇ ਵਿੱਚ।
ਪੰਜਾਬ ਵਿੱਚ।
ਤੇ ਡੀਸਿਲਟਿੰਗ ਦਾ ਵੀ ਹੁਣ ਜਿੱਥੇ ਦਰਿਆ ਦੇ ਵਿੱਚ ਰੇਤਾ ਜਮ੍ਹਾਂ ਹੋ ਗਿਆ, ਤਾਂ ਉਹ ਡੀਸਿਲਟਿੰਗ ਦੇ ਰਾਹੀਂ ਅਸੀਂ ਉਹ ਵੀ ਕਰੀਬ ਸਤਾਈ ਸਤਾਈ ਕਿੱਥੇ ਨੇ ਆਇਡੈਂਟੀਫਾਈ,
ਸਰ, ਉਹ ਕ੍ਰਿਸ਼ਨ ਕੁਮਾਰ ਜੀ ਦਾ ਹੈ, ਮੈਨੂੰ ਐਗਜ਼ੈਕਟ ਡੇਟਾ ਨਹੀਂ।
ਹਾਂ, ਕਰੀਬ ਸਤਾਈ ਅਸੀਂ ਉਹ ਜਗ੍ਹਾ ਵੀ ਆਇਡੈਂਟੀਫਾਈ ਕੀਤੀਆਂ ਨੇ ਜਿੱਥੇ ਦਰਿਆ ਵਗਦਾ ਹੈ। ਤੇ ਦਰਿਆ ਵਗਦੇ ਦੇ ਵਿੱਚ ਜਿੱਥੇ ਕੁਦਰਤ ਦੇਖੋ ਕਿੱਡੀ ਆਪਣੇ ਤੇ ਮਿਹਰਬਾਨ ਹੈ ਕਿ ਅਸੀਂ ਤਾਂ ਛੇ ਮਹੀਨੇ ਕੱਢੀ ਜਾਂਦੇ ਹਾਂ ਤੇ ਕੁਦਰਤ ਤਿੰਨ ਮਹੀਨਿਆਂ 'ਚ ਫੇਰ ਉੱਥੇ ਭਰ ਦਿੰਦੀ ਹੈ। ਪਰ ਸਾਨੂੰ ਦਿੱਕਤ ਥੋੜ੍ਹੀ ਜਿਹੀ ਆਈ ਆ, ਰਾਵੀ, ਬਿਆਸ, ਸਤਲੁਜ ਸਾਡੇ ਤਿੰਨ ਦਰਿਆ ਨੇ। ਰਾਵੀ ਤੇ ਬਿਆਸ ਕਿਉਂਕਿ ਬਾਰਡਰ ਏਰੀਆ ਦੇ ਹੋਣ ਕਰਕੇ ਉੱਥੇ ਡੀਸਿਲਟਿੰਗ ਦੀ ਵੀ, ਰੇਤਾ ਕੱਢਣ ਦੀ ਵੀ ਉੱਥੇ ਥੋੜ੍ਹੀ ਜਿਹੀ ਦਿੱਕਤ ਹੈਗੀ ਹੈ। ਸਾਡੇ ਕੋਲ ਇਕੱਲਾ ਸਤਲੁਜ ਰਿਵਰ ਹੈ ਜਿਹੜਾ ਉਹ ਬਚਦਾ। ਪਰ ਅਸੀਂ ਇੱਕ ਸੌ ਚਾਰ ਤਾਂ ਮਾਈਨਿੰਗ ਸਾਈਟਸ ਤੇ ਕਰੀਬ ਸਤਾਈ ਡੀਸਿਲਟਿੰਗ ਦੇ ਪੁਆਇੰਟ ਨੇ ਜਿਹੜੇ ਆਇਡੈਂਟੀਫਾਈ ਕੀਤੇ ਨੇ, ਉਹ ਛੇਤੀ ਅਸੀਂ ਅਪ ਟੂ ਥਰਟੀ ਫਸਟ ਮਾਰਚ ਸਾਡੀ ਕੋਸ਼ਿਸ਼ ਹੈ ਕਿ ਉੱਥੇ ਆਕਸ਼ਨ ਉਹਨਾਂ ਦੀ ਕਰ ਦਈਏ, ਕਿਉਂਕਿ ਉਹਦੇ ਨਾਲ ਅਵੇਲੇਬਿਲਿਟੀ ਰੇਤਾ ਬਜਰੀ ਜ਼ਿਆਦੇ, ਜਦੋਂ ਇੰਨੀਆਂ ਖੱਡਾਂ ਹੋਈਆਂ ਤਾਂ ਨੇਚਰਲੀ ਹੈ ਫਿਰ ਉਹ ਰੇਟ ਤੇ ਵੀ ਫਰਕ ਪੈਣਾ, ਉਹ ਜ਼ਿਆਦਾ ਨਿਕਲੇਗਾ। ਸੋ ਉਹ ਸਾਡੀ ਕੋਸ਼ਿਸ਼ ਹੈਗੀ ਹੈ।
ਸਰ, ਜਿਹੜੀਆਂ ਥਾਵਾਂ।